ਪਾਜੀ ਸਰਕਾਰ ਨੇ ਕਿਸਾਨਾਂ ਨੂੰ ਰੋਲਣ ਦੀ ਪੂਰੀ ਜਦੌਜਾਤ ਲਈ ਹੋਈ ਹੈ ਜੀ ਕਿਸਾਨਾਂ ਦੇ ਜਿਹੜੇ ਐਮਐਸਪੀ ਕਾਨੂੰਨ ਨੇ ਉਹਨਾਂ ਸਰਕਾਰ ਲਾਗੂ ਨਹੀਂ ਕਰਵਾ ਰਹੀ ਅਸੀਂ ਆਪਣੇ ਸੰਘਰਸ਼ ਨੂੰ ਜਿੰਨਾ ਜ਼ੋਰ ਦੀ ਹੋ ਸਕੇ ਉਹਨਾਂ ਜ਼ੋਰ ਦੀ ਹੰਗਾਰਾ ਦੇ ਰਹੇ ਆਂ ਕਿ ਸਰਕਾਰ ਦੇ ਕੰਨਾਂ ਤੱਕ ਸਾਡੀ ਆਵਾਜ਼ ਪਹੁੰਚੇ ਤੇ ਸਰਕਾਰ ਐਮਐਸਪੀ ਕਾਨੂੰਨ ਲਾਗੂ ਕਰੇ ਉਸ ਤੋਂ ਇਲਾਵਾ ਜਿਹੜੇ ਤਿੰਨ ਨਵੇਂ ਖੇਤੀ ਕਾਨੂੰਨ ਕੱਲ ਨੂੰ ਲੈ ਕੇ ਆਈ ਹੈ ਜਿਨ੍ਹਾਂ ਵਿੱਚ ਉਹਨੇ ਐਸਡੀਐਮ ਤੇ ਡੀਐਸਪੀ ਨੂੰ 144 ਦੀ ਪਾਵਰ ਦੇ ਦਿੱਤੀ ਆ ਉਹ ਕਾਨੂੰਨ ਵੀ ਲਾਗੂ ਕਰੋ ਜੋ ਨੂੰ ਨਹੀਂ ਲੱਗਦੇ ਹੁੰਦੇ ਕੋਈ ਵੀ ਆਪਣਾ ਪ੍ਰੋਟੈਸਟ ਨਹੀਂ ਕਰ ਸਕਿਆ ਆਪਣੇ ਹੱਕ ਦੀ ਆਵਾਜ਼ ਨਹੀਂ ਉਠਾ ਸਕਿਆ ਅਸੀਂ ਆਪਣੇ ਬੱਚੇ ਵੀ ਨਾਲ ਲੈ ਕੇ ਆਏ ਆ ਸਾਡੇ ਬੱਚੇ ਵੀ ਇਸ ਵਿੱਚ ਹਿੱਸਾ ਪਾ ਰਹੇ ਜੀ ਇਸ ਤਰ੍ਹਾਂ ਦੇ ਦਿਓ ਕਿ ਜਿੱਦੇ ਵੀ ਲੋਕਾਂ ਨੇ ਆਪਣਾ ਪਰਿਵਾਰ ਲੈ ਕੇ ਅੱਜ ਵੀ ਤੁਸੀਂ ਆਪਣੇ ਪਰਿਵਾਰ ਲੈ ਕੇ ਬੱਚੇ ਲੈ ਕੇ ਜੁਟੂਬ ਤੇ ਸੜਕਾਂ ਤੇ ਆਓ ਕਿ ਤੁਹਾਨੂੰ ਸਰਕਾਰ ਨੂੰ ਚਾਹੀਦਾ ਕਿ ਆਜ਼ਾਦੀ ਤੁਹਾਨੂੰ ਵੀ ਚਾਹੀਦੀ ਚਾਹੇ ਇਹ ਪਹਿਲੂ ਸਰਕਾਰ ਦਾ ਜੀ ਦੇਖੋ ਪੰਜਾਬ ਦੀ ਕੌਮ ਸੰਘਰਸ਼ੀਲ ਕੌਮ ਹੈ ਜੀ ਸਾਡੇ ਬੱਚੇ ਬੱਚੇ ਦੇ ਵਿੱਚ ਸੰਘਰਸ਼ ਕਰਨ ਦਾ ਕੀੜਾ ਹੈਗਾ ਨੇ ਅਸੀਂ ਆਪਣੇ ਮੰਗਾਂ ਬਣਾਉਂਦੇ ਜਿੰਨਾ ਸੰਘਰਸ਼ ਕਰਾਂਗੇ ਅੱਜ ਸਾਡੇ ਬੱਚੇ ਵੀ ਸੇਮ ਉਸੇ ਖੂਨ ਦੇ ਨੇ ਪੰਜਾਬ ਦਾ ਖੂਨ ਹੀ ਦੰਦਾ ਵਾ ਕਿ ਇਹ ਆਪਣੇ ਸੰਘਰਸ਼ ਨੂੰ ਕਦੀ ਵੀ ਢਲਾਨੀ ਛੱਡਦੇ। ਕੀ ਕਾਰਨ ਕਿਸਾਨਾਂ ਨਾਲ ਇੱਥੇ ਇਹ ਮੋਦੀ ਸਰਕਾਰ ਚੰਗੀ ਤਾਂ ਦੱਸ ਸਕਦੀ ਹੈ ਜੀ ਕਿਉਂਕਿ ਜਦੋਂ ਲਾਸਟ ਟਾਈਮ ਧਰਨਾ ਵਿੱਚ ਮੋਦੀ ਸਰਕਾਰ ਨੇ ਬੰਦ ਕਰਵਾਇਆ ਸੀ ਗੁਰਦਾਮ ਦੇ ਗੁਰਪੁਰਪਤੇ ਉਦੋਂ ਸਰਕਾਰ ਕਹਿੰਦੀ ਸੀ ਤੁਹਾਡੇ ਕਾਨੂੰਨ ਮੰਨੇ ਜਾਣਗੇ ਲੇਕਿਨ ਕੋਈ ਵੀ ਉਸ ਤੋਂ ਬਾਅਦ ਸਰਕਾਰ ਨੇ ਗੱਲ ਨਹੀਂ ਕੀਤੀ ਹੁਣ ਆ ਲਾਸਟ ਫਰਵਰੀ ਤੋਂ ਵੀ ਸ਼ੰਭੂ ਬੈਰੀਅਰ ਤੇ ਧਰਨਾ ਚੱਲ ਰਿਹਾ ਵਾ ਹਰਿਆਣਾ ਸਰਕਾਰ ਨੇ ਬੈਰੀਅਰ ਲਾ ਦਿੱਤੇ ਸਾਨੂੰ ਦਿੱਲੀ ਨਹੀਂ ਜਾਣ ਦਿੰਦੇ ਜਾ ਰਿਹਾ ਤੇ ਕਾਨੂੰਨ ਨੂੰ ਨਾ ਕੋਈ ਮੀਟਿੰਗ ਤੇ ਹੋ ਰਹੀ ਹੈ ਪਤਾ ਨਹੀਂ ਸਰ ਇਹ ਸਰਕਾਰ ਦਾ ਸਾਰੀ ਸਰਕਾਰ ਦਾ ਪਹਿਲੂ ਅਸੀਂ ਦੱਸਾ ਸਾਡਾ ਪਹਿਲ ਵਾਰ ਸੰਘਰਸ਼ ਕਰਨਾ ਤੇ ਅਸੀਂ ਮਰਦ ਦਮਤ ਸੰਘਰਸ਼ ਕਰਦੇ ਰਵਾਂਗੇ ਜੀ ਨਕਸਾਨ ਦੇ ਬੈਟਰ ਮਾਦ ਲੈ ਕਿਤੇ ਵੀ ਨਹੀਂ ਇਹ ਜਿੰਦਰ ਤੇ ਲੈ ਕੇ ਭੋਪਰ ਜਾਇਗਾ ਜੀ ਭੋਪਰ ਤਸੀਲ ਦੇ ਵਿੱਚ ਜਾ ਕੇ ਅਸੀਂ ਆਪਣੇ ਰੋਸ ਦਰਸ਼ਨ ਕਰਾਂਗੇ ਕਿ ਪੂਰੇ ਪੰਜਾਬ ਦੇ ਵਿੱਚ ਇਕੱਲਾ ਜਿੰਦਰ ਵਿੱਚ ਨਹੀਂ ਸਾਨੂੰ ਸੰਯੁਕਤ ਮੋਰਚਾ ਵੱਲੋਂ ਕਾਲ ਆਈ ਹੈ ਕਿ ਆਪਣੇ ਡੀਸੀ ਆਫਿਸ ਤੇ ਜਿੰਨੀਆਂ ਤਸੀਲਾਂ ਹਨ ਉਹਨਾਂ ਦੇ ਫਟਾਫਿਸ ਜਾ ਕੇ ਕਿ ਜਿਹੜੇ ਤਿੰਨ ਕਾਨੂੰਨ ਨੇ ਤੇ ਐਮਐਸਪੀ ਦੇ ਖਿਲਾਫ ਹਾਲਤ ਨਾਰਾ ਮਾਰਾ ਜਾਵੇ ਤੇ ਅਸੀਂ ਵੀ ਉਸ ਸੰਯੁਕਤ ਮੋਰਚੇ ਦੀ ਕਾਲ ਤੇ ਆਪਣਾ ਹਿੱਸਾ ਪਾਉਣ ਜਾ ਰਹੇ ਹਾਂ ਮੈਂ ਅਮਨਦੀਪ ਸਿੰਘ ਲੰਬੜਦਾਰ ਸਾਬਕਾ ਸਰਪੰਚ ਪਿੰਡ ਸਲਾਲਾ ਕਿਸ ਤਰ੍ਹਾਂ ਦੇ ਗਏ ਸਾਰੇ ਪੂਰੇ ਦੇਸ਼ ਪਰ ਵਜੇ ਜਾਜਾ ਧੜਾ ਮਾਇਆ ਜਾ ਰਿਹਾ ਹਾਂ ਜੀ ਤੁਹਾਡਾ ਡਾਕਟਰ ਕੀ ਮੰਗਾ ਜਿਹੜੇ ਉਧੂ ਰਹਿ ਗਿਆ ਤੇ ਦੇਖੋ ਇੱਕ ਸਰਕਾਰ ਦਾ ਜੋ ਧੱਕੇਸ਼ਾਹੀ ਵਾਲੇ ਕਾਨੂੰਨ ਆ ਡੂੰਗੀ ਬੁਲੀ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਲਈ ਇੱਕ ਜਰੀਆ ਆ ਸਾਡਾ ਕਿਸੇ ਜਨਤਾ ਨਾਲ ਕੋਈ ਬੈਰਬ੍ਰੋਹ ਨਹੀਂ ਕੋਈ ਕਿਸੇ ਨਾਲ ਨਹੀਂ ਸਰਕਾਰ ਵਰ ਵੀ ਨਹੀਂ ਹੈ ਪਰ ਜੋ ਕਿਸਾਨੀ ਦੇ ਹੱਕ ਵਿੱਚ ਇੱਕ ਆਵਾਜ਼ ਬੁਲੰਦ ਕਰਨ ਦਾ ਅੱਜ ਦਾ ਰੋਸ ਮਾਰਕ ਹੈ ਇਹ ਕੀ ਲੋਦਾ ਪਬਲੀਕ ਦੇ ਲੋਕਤੰਤਰ ਨੂੰ ਕਿਸ ਤਰ੍ਹਾਂ ਦੇਖ ਲੋ? ਜੇ ਲੋਕਤੰਤਰ ਤਾਂ ਸਾਰੇ ਵਿਸ਼ਵਾਸ ਕਰਦੇ ਆ ਲੋਕਤੰਤਰ ਨੂੰ ਕੋਈ ਨਾ ਕੋ ਤੋੜਨਾ ਚਾਹਦਾ ਕੋਈ ਗੱਲ ਨਹੀਂ ਇਦਾਂ ਦੀ। ਇੱਕ ਸਿਰਫ ਇਹ ਇਕੱਠ ਕਰਕੇ ਕਿਸਾਨਾਂ ਵਾਹ ਇੱਕ ਜੁਟੂ ਦਾ ਪ੍ਰਦਰਸ਼ਨ ਆਇਆ ਕਿ ਸਰਕਾਰ ਦੇ ਕੰਲਾਂ ਤੱਕ ਕਾਲੇ ਕਾਨੂੰਨਾਂ ਦੇ ਵਿਰੋਧ ਵਿੱਚ ਆਵਾਜ਼ ਪਹੁੰਚਾਉਂਦਾ। ਮੰਗਾਂ ਦੀ ਗੱਲ ਕਰੇ ਕੀ ਮੰਗਾ ਇੱਕ ਵਾਰੀ। ਦੇਖੋ ਮੰਗਾ ਤਾਂ ਸਾਰੀਆਂ ਸਾਰੀ ਕਿਸਾਨੀ ਭਲੀ ਭਾਂਤ ਜਾਣੂ ਆ ਮੰਗਾਂ ਦੇ ਹੱਕ ਦੀ ਕਿੰਨਾ ਚਿਰ ਉੱਥੇ ਬੈਠੇ ਰਹੇ। ਬਿੱਲੀ ਬੈਠੇ ਰਹੇ ਹੁਣ ਸ਼ੰਭੂ ਬਾਟਰ ਤੇ ਵੀ ਬੈਠੇ ਆ। ਇੱਕ ਬਲਾਕ ਵਾਈਜ਼ ਜਾਂ ਜ਼ਿਲ੍ਹਾ ਵਾਈਜ਼ ਇੱਕ ਅਜਿਹਾ ਕਾਜ ਦਾ ਜਿਹੜਾ ਉਪਰ ਆਇਆ ਇਹ ਕਾਨੂੰਨ ਤਾਂ ਜਿਹੜੇ ਵਿਰੋਧੀ ਆ ਕਿਸਾਨ ਦੇ ਵਿਰੋਧ ਵਿੱਚ ਹੈਗੇ ਆ ਕਿਸਾਨਾਂ ਦੇ ਹੱਕ 'ਚ ਨਹੀਂ ਹੈ ਉਹਨਾਂ ਨੂੰ ਰੱਦ ਕਰਨਾ ਚਾਹੀਦਾ ਸਰਕਾਰ ਨੂੰ ਮੰਗਾ ਮੰਨਣੀਆਂ ਚਾਹੀਦੀਆਂ ਸਾਡੀਆਂ ਸਾਰੀਆਂ ਜਿਹੜੇ ਮੰਗਾ ਸਾਰੀਆਂ ਮੰਨਣੀਆਂ ਮਾਰਚ ਜਿਹੜਾ ਕਿੱਥੇ ਕਿੱਥੇ ਕੱਢਿਆ ਜਾਏਗਾ ਕਿਸੇ ਨੂੰ ਕੱਢ ਤਾ ਤਹਿਸੀਲ ਆਪਣੇ ਭੋਗਪੁਰ ਤੱਕ ਤਹਿਸੀਲਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਊਗਾ ਕਾਲੇ ਕਿਨੂਨਾਂ ਦੀਆਂ ਕਾਪੀਆਂ ਸਾਰੀਆਂ ਜਾਣਗੀਆਂ ਆਪਣਾ ਰੋਸ ਪ੍ਰਦਰਸ਼ਨ ਕੀਤਾ ਆਜ਼ਾਦੀ ਦਿਹਾੜੇ ਦੇ ਕੀ ਸੁਨੇਹਾ ਦੇਣਾ ਹੈ ਸਰਕਾਰ ਨੂੰ ਸੈਂਟਰ ਨੂੰ ਦੇਖੋ ਆਜ਼ਾਦੀ ਦਿਹਾੜੇ ਤੇ ਅਸੀਂ ਇਹ ਸੋਚਦੇ ਬਈ ਇਹਨਾਂ ਨੂੰ ਵੀ ਯਾਦ ਕੀਤਾ ਜਾਵੇ ਕਿਸਾਨਾਂ ਨੂੰ ਜੋ ਕਾਰਪੋਰੇਟਾਂ ਦੇ ਹੌਲੀ ਹੌਲੀ ਗੁਲਾਮ ਬਣਾਇਆ ਜਾ ਰ ਕਿਸਾਨ ਵੀ ਆਜ਼ਾਦੀ ਚਾਹੁੰਦੇ ਆ ਸਾਰੇ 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 ਮੁਲਕ ਦਾ ਢਿੱਡ ਭਰਦੇ ਆ ਫਸਲਾਂ ਕਾ ਕੇ ਦਿਨ ਸਵੇਰ ਰਾਤੇ ਬਰਾਤੇ ਸਾਰੀ ਫਸਲ ਮਿਹਨਤ ਨਾਲ ਪਾਲਦੇ ਆ ਮੁੜ ਕੇ ਸਹੀ ਮੁੱਲ ਨਾ ਮਿਲੇ ਬਾਜੂ ਮੁੱਲ ਨਾ ਮਿਲੇ ਫਿਰ ਉਸ ਦਾ ਹੈਗਾ ਹੀ ਆ ਜੀ ਠੀਕ ਹੈ ਨਾ ਰੋਸ ਜਾਇਜ ਮੇਰਾ ਨਾਮ ਹਰਸਲੇਨ ਸਿੰਘ ਤੋਂ ਬਾਬਾ ਕਿਸਾਨ ਵੈਲਫੇਅਰ ਕਮੇਟੀ ਪੰਜਾਬ ਪ੍ਰਧਾਨ ਫਿਰ ਕਿਸਾਨ ਜਿਹੜੇ ਸੜਕਾਂ ਤੇ ਨੇ ਆਜ਼ਾਦੀਆਂ ਦਿਹਾੜਾ ਕਿੱਦਾਂ ਦੇ ਦਿਓ ਦੇਖੋ ਜੀ ਇਹ ਆਜ਼ਾਦੀ ਤਾਂ ਮੰਤਰੀਆਂ ਲਈ ਸਰਕਾਰਾਂ ਲਈ ਰਹਿ ਗਈ ਆ ਪਬਲੀਕਲੀ ਤੇ ਕੋਈ ਆਜ਼ਾਦੀ ਹੈ ਹੀ ਨਹੀਂ ਜਿਹੜੇ ਵੀ ਕਾਨੂੰਨ ਆਉਂਦੇ ਆ ਔਰ ਸਿਰੇ ਦੇ ਮਲੋਕੇ ਜਿਹੜੇ ਆ ਪਬਲਿਕ ਲਈ ਘਾਤੀ ਆਉਂਦੇ ਕਿੱਲੇ ਦੀ ਬਰੂਹਾਂ ਤੇ ਬੈਠੇ ਉਸਤਾਨਾ ਨੇ ਕਈ ਛੇੜ ਵੀ ਹੋਏ ਦੇਖੋ 13 ਫਰਵਰੀ ਤੇ ਜਦੋਂ ਥਾਣਾ ਲਾਇਆ ਕਿੰਨਾ ਇਹ ਨਹੀਂ ਮਤਲਬ ਮੋਰ ਗੋਲੀਆਂ ਚਲਾਈਆਂ ਸਾਡੇ ਨੌਜਵਾਨ ਫਟਰ ਹੋ ਗਏ ਔਰ ਚਾਹੋਂ ਪੰਜਾਬ ਮੁੰਡਿਆਂ ਦੀਆਂ ਅੱਖਾਂ ਚ ਲਿ ਗਈਆਂ ਨੇਤਰੀਨ ਹੋ ਗਏ ਔਰ ਇੱਕ ਮੁੰਡਾ ਆਪਣਾ ਨੌਜਵਾਨ ਸ਼ਹੀਦ ਵੀ ਹੋਇਆ ਔਰ ਉਸ ਤੋਂ ਪਹਿਲਾਂ ਲਕੀਮਪੁਰ ਖੀਰੀ ਲਈਏ ਉਥੇ ਹੀ ਮੰਤਰੀ ਦੇ ਬੇਟੇ ਨੇ ਗੱਡੀਆਂ ਚੜਾ ਕੇ ਸੀ ਮਤਲਬ ਕਿ ਗੱਡੀ ਥਲੇ ਬਰੜ ਦੇ ਉੱਤੇ ਔਰ ਸਾਡਾ ਇੱਕ ਨੌਜਵਾਨ ਮੀਡੀਆ ਦਾ ਕਰਮਚਾਰੀ ਉਹ ਵੀ ਮੇਰਾ ਸਾਡਾ ਭਰਾ ਉਹ ਵੀ ਮਤਲਬ ਕਿ ਵਿੱਚ ਸ਼ਹੀਦ ਹੋਇਆ ਔਰ ਇਸ ਕਰਕੇ ਇਹ ਜਿਹੜੀ ਸਰਕਾਰ ਆ ਬਹੁਤ ਜ਼ਿਆਦਾ ੱਤਕਾ ਕਰ ਰਹੀ ਆ ਕਿਸਾਨਾਂ ਨਾਲ ਨੌਜਵਾਨਾਂ ਨਾਲ ਦੇਖੋ ਪਹਿਲਾਂ ਤੁਸੀਂ ਦੇਖਦੇ ਹੋ ਤੇ ਜਿਹੜੇ ਕਬੱਡੀ ਦੇ ਖਿਡਾਰੀ ਆ ਜਾਂ ਬੌਕਸਿੰਗ ਦੇ ਪਲੇਅਰ ਆ ਜਿਹੜੇ ਹਰਿਆਣੇ ਦੇ ਮਤਲਬ ਕਿੰਨਾ ਉਹ ਨਹੀਂ ਪੋਟੈਂਸ਼ੀਅਲ ਕਿਤਾ ਔਰ ਉਹਨਾਂ ਨੇ ਜਿਨ੍ਹਾਂ ਨੇ ਆਪਣੇ ਦੇਸ਼ ਦਾ ਨਾਮ ਉੱਚਾ ਕਰਨਾ ਔਰ ਉਹਨਾਂ ਦੀ ਵੀ ਪਰਵਾਹ ਨਾ ਕਰਦਿਆ ਹੋਇਆ ਇਹਨਾਂ ਨੇ ਉਹਨਾਂ ਨੂੰ ਵੀ ਕਿਦਾਂ ਰੋਲਿਆ ਲਾਠੀ ਚਾਰਜ ਕੀਤਾ ਉਹਨਾਂ ਤੇ ਕਿੰਨਾ ਧੱਕਾ ਕੀਤਾ ਹਰ ਬੰਨੇ ਪਤਾ ਨਹੀਂ ਸਰਕਾਰ ਆਪਣੀ ਸੱਤਾ ਦਾ ਜਿਆਦਾ ਜ਼ੋਰ ਦਿਖਾ ਲਈ ਆ ਤੇ ਇਸ ਕਰਕੇ ਨੁਕਸਾਨ ਕਰ ਕਿਸ ਤਰ੍ਹਾਂ ਦੇ ਦੋ ਇੱਕ ਪਾਸੇ ਕਿਸਾਨਾਂ ਨਾਲ ਬੇਤਕਰਾ ਦੂਜੇ ਪਾਸੇ ਕਹਿ ਕੇ ਉਠਾਣਾ ਧਰਨੇ ਤੋਂ ਕਿਸ ਤਰ੍ਹਾਂ ਦੇ ਦੋ ਦੇਖੋ ਜਿਹੜਾ ਹਾਈ ਕੋਰਟ ਦਾ ਬਿਆਨ ਹੈ ਉਹ ਤਾਂ ਇਹ ਆ ਵੀ ਉਹਨਾਂ ਨੂੰ ਅੱਗੇ ਜਗ੍ਹਾ ਦਿੱਤੀ ਜਾਵੇ ਤੇ ਇਹਨਾਂ ਨੂੰ ਦਿੱਲੀ ਭੇਜਿਆ ਜਾਵੇ ਪਰ ਰਸਤੇ ਜਿਹੜੇ ਸਾਫ਼ ਕੀਤੇ ਜਾਣ ਬਿਲਕੁਲ ਅਸੀਰ ਕਾਨੂੰ ਕਹਿੰਦੇ ਆ ਤੇ ਠੀਕ ਹੈ ਸਾਨੂੰ ਅੱਗੇ ਜਗ੍ਹਾ ਦਿੱਤੀ ਜਾਵੇ ਤੇ ਸਾਡੇ ਜਿਹੜੇ ਰਸਤੇ ਆ ਉਹ ਸਾਫ਼ ਕੀਤੇ ਜਾਣ ਸਾਨੂੰ ਅੱਗੇ ਜਾਣ ਤੋਂ ਰੋਕਿਆ ਗਿਆ ਨਾਰੁਕੇ ਜਮੀ ਕਿਸ ਨੇ ਇਹ ਜਣੇ ਆਜ਼ਾਦੀ ਦੇ ਹੜੇ ਸਰਕਾਰ ਨੂੰ ਕੀ ਮੰਗਾ ਤੁਹਾਡੀ ਅਸੀਂ ਸਰਕਾਰ ਨੂੰ ਇਹੀ ਮੰਗਾ ਕਰਦੇ ਆ ਵੀ ਜਿਹੜਾ ਪਬਲਿਕ ਨੂੰ ਦੇਖ ਕੇ ਮੱਦੇ ਹੋਏ ਫੇਰ ਮਤਲਬ ਕਿ ਇਹੋ ਜਿਹੇ ਕਾਨੂੰਨ ਬਣਾਉਣੇ ਚਾਹੀਦੇ ਆ ਔਰ ਇਹੋ ਜਿਹੇ ਕਾਨੂੰਨਾਂ ਬਣਾਉਣ ਕੇ ਜਿਹਦੇ ਵਿੱਚ ਪਬਲਿਕ ਜਿਹੜੀ ਹੈ ਇੰਨੀ ਪਰੇਸ਼ਾਨ ਹੋ ਜੇ ਕਿ ਜਿਹੜੀ ਆਪਣੀ ਆਵਾਜ਼ ਵੀ ਪਠਾ ਨਾ ਸਕੇ ਔਰ ਉਹਦੇ ਵਿੱਚ ਸਰਕਾਰ ਨੂੰ ਵੀ ਕੀ ਸਮਝ ਲੱਗੂਗੀ ਕਿ ਪਬਲਿਕ ਦੀ ਕੀ ਡਿਮਾਂਡ ਹੈ ਕੀ ਨਹੀਂ ਜੇ ਇਸ ਤਰ੍ਹਾਂ ਦਬਾਉਂਦੇ ਰਹਿਣਗੇ ਤਾਂ ਬਹੁਤ ਬਹੁਤ ਮਾੜਾ ਸਮਾ ਬਹੁਤ ਔਖਾ ਹੋ ਜਾ ਬਹੁਤ ਮੁਸ਼ਕਲ ਹੈ ਧੰਨਵਾਦ